ਆਪਣੇ ਚੈਨਲ ਤੇ ਨਾ ਬੜੀਆਂ ਵੀਡੀਓ ਆਪਾਂ ਅਪਲੋਡ ਕਰ ਚੁੱਕੇ ਆ, ਤੇ ਮੁਰਗੀਆਂ ਵਾਲੇ ਭਰਾ ਪੁੱਛਦੇ ਰਹਿੰਦੇ ਸੀਗੇ ਬਈ ਗਰਮੀ ਬਹੁਤ ਆ, ਜਾਨਵਰ ਬਿਮਾਰ ਹੁੰਦੇ ਰਹਿੰਦੇ ਆ, ਵੀ ਕੋਈ ਮੁਰਗਿਆਂ ਬਾਰੇ ਵੀਡੀਓ ਲੈ ਕੇ ਆਓ ਹਨਾ, ਜਿਹੜੇ ਸ਼ੌਂਕ ਨਾਲ ਜਾਨਵਰ ਘਰੇ ਰੱਖਦੇ ਆ। ਤੇ ਉਹਨਾਂ ਭਰਾਵਾਂ ਦੇ ਲਈ ਇਹ ਵੀਡੀਓ ਆਪਾਂ ਅੱਜ ਅਪਲੋਡ ਕਰਨ ਜਾ ਰਹੇ ਆ। ਜਿਹੜੀਆਂ ਗਰਮੀਆਂ ਦੇ ਵਿੱਚ ਮੁਰਗੀਆਂ ਨੂੰ ਬਿਮਾਰੀਆਂ ਲੱਗਦੀਆਂ, ਸੇਵਾ ਕਰਨ ਦੇ ਬਾਅਦ ਵੀ, ਖੁਰਾਕ ਦੇਣ ਦੇ ਬਾਅਦ ਵੀ ਆਪਣੇ ਜਾਨਵਰ ਆ ਜਿਹੜੇ ਉਹ ਕਮਜ਼ੋਰ ਹੀ ਰਹਿੰਦੇ ਆ, ਤਿਆਰ ਨਹੀਂ ਹੁੰਦੇ। ਤਾਂ ਵੀਡੀਓ ਪੂਰੀ ਦੇਖਿਓ ਬਈ, ਸਾਰੀਆਂ ਗੱਲਾਂ ਦੇ ਜਵਾਬ ਮਿਲਣਗੇ। ਅਸੀਲ ਮੁਰਗਿਆਂ ਦਾ ਸ਼ੌਂਕ ਕਿਵੇਂ ਹੁੰਦਾ, ਕਿਵੇਂ ਜਾਨਵਰ ਤਿਆਰ ਹੁੰਦੇ ਆ, ਕਿਹੜੀ ਖੁਰਾਕ ਦੇਣੀ ਚਾਹੀਦੀ ਆ, ਮੌਸਮ ਦੇ ਹਿਸਾਬ ਨਾਲ ਕਿਹੜੀ ਖੁਰਾਕ ਹੁੰਦੀ ਆ, ਤੇ ਜਿਹੜੀ ਜਾਨਵਰਾਂ ਦੀ ਡੀਵਾਰਮਿੰਗ ਆ ਉਹ ਕਿਵੇਂ ਕਰਨੀ ਆ, ਕਿਹੜੀ ਨਸਲ ਦਾ ਜਾਨਵਰ ਲੈਣਾ, ਇਹ ਸਾਰੀਆਂ ਗੱਲਾਂ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਬਾਈ ਹੋਰਾਂ ਨਾਲ ਕੀਤੀਆਂ। ਕੱਲੀ ਕੱਲੀ ਗੱਲ ਦਾ ਤੁਹਾਨੂੰ ਜਵਾਬ ਮਿਲੂਗਾ, ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ ਵਧੀਆ ਲੱਗੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੀਆਂ ਹੋਰ ਵੀ ਵੀਡੀਓ ਜਿਹੜੇ ਮੁਰਗਬਾਜੀ ਦੇ ਸ਼ੌਕੀਨ ਭਰਾ ਹੈਗੇ ਉਹਨਾਂ ਲਈ ਲੈ ਕੇ ਆਵਾਂਗੇ। ਜੇ ਕੋਈ ਭਰਾ ਸ਼ੌਂਕ ਕਰਦਾ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ, ਤੁਹਾਡੇ ਤੱਕ ਵੀ ਪਹੁੰਚ ਕਰਾਂਗੇ। ਆਜੋ ਫਿਰ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਾਰੇ ਜਣੇ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਬਾਈ।
ਬਈ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਮੇਰਾ ਨਾਮ ਬਈ ਗੁਰਵਿੰਦਰ ਸਿੰਘ ਫੌਜੀ ਆ ਬਈ, ਇਹ ਮੇਰੇ ਭਰਾ ਲਵਪ੍ਰੀਤ ਸਿੰਘ। ਤੇ ਆਪਣਾ ਬਈ ਪਿੰਡ ਹੈਗਾ ਚੈਣਾ, ਫਰੀਦਕੋਟ ਜ਼ਿਲ੍ਹਾ। ਆਪਾਂ ਨੂੰ ਮੁਰਗਬਾਜੀ ਸ਼ੌਂਕ ਕਰਦੇ ਨੂੰ ਹੋ ਗਏ ਦਸ ਬਾਰਾਂ ਸਾਲ ਬਈ।
ਹਾਂਜੀ।
ਤੇ ਬਸ ਇਹ ਸ਼ੌਂਕ ਆਪਣਾ ਬਈ ਚੱਲਦਾ ਹੀ ਆ ਰਿਹਾ ਲਗਾਤਾਰ ਹੀ, ਤੇ ਇਦਾਂ ਹੀ ਗਾਂਹ ਚੱਲਦਾ ਰਹੂਗਾ ਬਈ। ਇਹ ਤਾਂ ਪਹਿਲਾਂ ਤੋਂ ਹੀ ਅਸੀਲ ਕੁੱਕੜਾਂ ਸ਼ੌਂਕ ਹੁੰਦਾ ਆ ਰਿਹਾ ਬਹੁਤ ਪੁਰਾਣੇ ਸਮੇਂ ਤੋਂ।
ਹਾਂਜੀ
ਤੇ ਆਪਣੇ ਫਰੀਦਕੋਟ ਏਰੀਏ 'ਚ ਥਾੜ ਦੇ ਵਿੱਚ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਇਹ ਚੀਜ਼ ਦਾ, ਤੇ ਬਹੁਤ ਮੋਹ ਪਿਆਰ ਨਾਲ ਕੀਤਾ ਜਾਂਦਾ। ਤੇ ਇਹ ਬਈ ਆਪਣੇ ਦਿਲ ਨੂੰ ਲੱਗੇ ਵੇ ਆ।
ਹਾਂਜੀ
ਵਾਹਵਾ ਟਾਈਮ ਹੋ ਗਿਆ ਆਪਣੇ, ਬਹੁਤ ਟਾਈਮ ਦਸ ਬਾਰਾਂ ਸਾਲ ਹੋ ਗਏ ਬਈ ਰੱਖਦਿਆਂ ਨੂੰ।
ਹੂੰ
ਤੇ ਆਪਾਂ ਇਹਨਾਂ ਨੂੰ ਪੁੱਤਾਂ ਵਾਂਗੂ ਹੀ ਰੱਖਿਆ, ਤੇ ਲੜਾ ਲੜਾਉਣੇ ਵੀ ਆ, ਫਾਈਟ ਵੀ ਕਰਾਉਣੇ ਆ ਬਈ ਇਹਨਾਂ ਦੀ।
ਹਾਂਜੀ
ਤੇ ਹਾਂਜੀ ਬਈ, ਜਾਨਵਰ ਤਾਂ ਐਂ ਆ ਵੀ ਰੱਖਦਾ ਹੁਣ ਹਰੇਕ ਹੀ ਲੈਂਦਾ ਬਈ ਹਨਾ, ਪਰ ਸਾਂਭਣੇ ਬਹੁਤ ਔਖੇ ਆ ਨਾ।
ਹੂੰ ਹਾਂਜੀ।
ਤੇ ਬਾਕੀ ਇਹਨਾਂ ਨੂੰ ਬਈ ਬੱਚੇ ਤੋਂ ਲੈ ਕੇ ਗਾਂਹ ਕੁੱਕੜ ਤੱਕ ਬਣਾਉਣਾ ਬਹੁਤ ਟਾਈਮ ਲੱਗ ਜਾਂਦਾ, ਤੇ ਬਹੁਤ ਹੀ ਮਿਹਨਤ ਹੁੰਦੀ ਹੈ ਬਈ, ਫੇਰ ਹੀ ਲੜਦੇ ਹਨਾ ਬਈ। ਤੇ ਬਾਕੀ ਆ ਤਿਆਰ ਕਰਨ ਵਾਸਤੇ ਪੂਰਾ ਸਾਲ ਲੱਗ ਜਾਂਦਾ ਬਈ, ਬਹੁਤ ਮਿਹਨਤ ਭਾਲਦੇ ਆ ਇਹ ਜਾਨਵਰ, ਮਿਹਨਤ ਨਾਲ ਹੀ ਜਾਨਵਰ ਲੜਦੇ ਆ ਬਈ।
ਹਾਂਜੀ। ਬਾਈ ਲਵਪ੍ਰੀਤ ਸਿੰਘ, ਜ਼ਿਆਦਾ ਸੰਭਾਲ ਜਿਹੜੀ ਤੁਸੀਂ ਕਰਦੇ ਹੋ ਨਾ ਮੁਰਗਿਆਂ ਦੀ, ਇਹਨਾਂ ਨੂੰ ਖੁਰਾਕ ਦੇ ਵਿੱਚ ਕੀ ਕੀ ਦਿੰਦੇ ਹੋ?
ਹਾਂਜੀ
ਜਾਂ ਜਿਵੇਂ ਅੱਜ ਕੱਲ੍ਹ ਗਰਮੀ ਦਾ ਮੌਸਮ ਚੱਲ ਰਿਹਾ ਹੈਗਾ, ਇਹਨਾਂ ਦਿਨਾਂ ਦੇ ਵਿੱਚ ਮੁਰਗਿਆਂ ਦੀ ਖੁਰਾਕ ਕਿਹੋ ਜਿਹੀ ਹੁੰਦੀ ਹੈ?
ਇਹਨਾਂ ਦਿਨਾਂ 'ਚ ਬਈ ਯਾਰ ਮੁਰਗੇ ਨੂੰ ਠੰਡੀ ਚੀਜ਼ ਹੀ ਪਾਈ ਜਾਂਦੀ ਆ ਆਮ।
ਹਾਂਜੀ।
ਮੰਨ ਲਓ ਕਣਕ ਤੁਸੀਂ ਭਿਉਂ ਕੇ ਪਾ ਦਿਓ, ਠੀਕ ਆ, ਤੇ ਲੱਸੀ 'ਚ ਮੰਨ ਲਓ ਰੋਟੀਆਂ ਰਾਤ ਦੀਆਂ ਪਈਆਂ ਹੁੰਦੀਆਂ, ਉਹ ਪਾ ਸਕਦੇ ਹਾਂ ਆਪਾਂ।
ਹਾਂਜੀ। ਹਾਂਜੀ।
ਮੰਨ ਲਓ ਲੀਵਰ ਵਾਸਤੇ ਇਹਨਾਂ ਨੂੰ ਮੈਡੀਸਨ ਵੀ ਚਾਹੀਦੀ ਹੈ, ਮੰਨ ਲਓ ਲੀਵਰ ਫਿਫਟੀ ਲਾ ਦਿਓ, ਠੀਕ ਆ, ਤੇ ਹੋਰ ਕਈ ਮੈਡੀਸਨ ਆਉਂਦੀਆਂ, ਉਹ ਵੀ ਆਪਾਂ ਲਾ ਸਕਦੇ ਹਾਂ ਇਹਨਾਂ ਨੂੰ।
ਹਾਂਜੀ। ਜਿਵੇਂ ਬਈ ਸਿਆਲਾਂ 'ਚ ਤਾਂ ਜ਼ਿਆਦਾਤਰ ਆਪਣੇ ਲੋਕ ਬਾਜਰਾ ਪਾਉਂਦੇ ਆ ਜਾਂ ਕਣਕ ਪਾਉਂਦੇ ਆ ਹਨਾ, ਤੇ ਗਰਮੀ ਦੇ ਵਿੱਚ ਦਾਣਿਆਂ ਦੇ ਵਿੱਚ ਆਪਾਂ ਕੀ ਕੀ ਦਿੰਦੇ ਆ ਮੁਰਗਿਆਂ ਨੂੰ?
ਹਾਂ ਹਾਂ ਸਿਆਲ ਦਾ ਬਾਜਰਾ ਹੀ ਹੈ। ਦਾਣਿਆਂ ਦੇ ਵਿੱਚ ਆਪਾਂ ਸਰ੍ਹੋਂ ਦੇ ਦਿੰਦੇ ਜੀ, ਉਹ ਭਿਉਂ ਕੇ ਲਾ ਦਿੰਦੇ ਜੀ ਸਰ੍ਹੋਂ ਅਤੇ ਕਣਕ।
ਹਾਂਜੀ। ਹੂੰ।
ਅਤੇ ਮੰਨ ਲਓ ਇਹਨਾਂ ਦੇ ਵਿੱਚ ਆਪਾਂ ਦਹੀਂ, ਮੰਨ ਲਓ ਦਹੀਂ ਹੁੰਦੀ ਆ, ਦਹੀਂ ਵੀ ਦੇ ਸਕਦੇ ਹਾਂ ਜੀ ਆਪਾਂ ਜਾਨਵਰ ਨੂੰ,
ਬੱਚੇ।
ਹਾਂਜੀ।
ਅਤੇ ਹੋਰ ਮਤਲਬ ਕਈ ਚੀਜ਼ਾਂ ਦੇ ਸਕਦੇ ਹਾਂ ਜੀ।
ਠੀਕ ਹੈ ਬਾਈ। ਹਾਂ ਬਾਈ ਗੁਰਵਿੰਦਰ, ਜਿਹੜਾ ਤੁਹਾਡੇ ਹੱਥ ਵਿੱਚ ਮੁਰਗਾ ਹੈਗਾ ਬਾਈ, ਇਹ ਕਿੰਨੇ ਟਾਈਮ ਦਾ ਹੋ ਗਿਆ?
ਹਾਂਜੀ ਬਈ,
ਇਹਦੀ ਥੋੜੀ ਹਿਸਟਰੀ ਦੱਸਿਓ ਹਨਾ, ਕਿਹੜੀ ਲਾਈਨ ਚੋਂ ਆ, ਕਿੰਨੇ ਜੋੜ ਹੁਣ ਤੱਕ ਲੜ ਚੁੱਕਿਆ ਹੈਗਾ, ਕਿਵੇਂ ਇਹ ਤਿਆਰ ਕੀਤਾ ਜੀ ਤੁਸੀਂ?
ਇਹ ਬਈ ਮੁਰਗਾ ਚਾਰ ਸਾਲ ਦਾ ਹੋ ਚੱਲਿਆ ਤੇ ਤਿੰਨ ਜੋੜ ਲੜ ਗਿਆ।
ਹਾਂਜੀ।
ਤੇ ਇਹ ਬਈ ਇਹ ਮੁੰਡਾ ਆਪਣਾ ਦੀਪਾ ਰਿਸ਼ਤੇਦਾਰ ਸੀਰ ਵਾਲੀ ਤੋਂ ਆਪਾਂ ਨੂੰ ਉਹ ਦਵਾ ਕੇ ਲਿਆਇਆ ਸੀ ਬਈ ਇਹ।
ਹਾਂਜੀ। ਠੀਕ ਹੈ ਬਾਈ।
ਹਾਂ, ਬੱਚਾ ਦਵਾ ਕੇ ਲਿਆਇਆ ਸੀ ਤਾਂ ਆਪਾਂ ਇਹ ਸਾਂਭਿਆ ਸੀ ਬਈ।
ਹਾਂਜੀ।
ਇਹ ਉਹਦੇ ਕੁੱਕੜਾਂ ਚੋਂ ਆ, ਦੀਪੇ ਦੇ ਕੁੱਕੜਾਂ ਚੋਂ।
ਇਹ ਕਿੱਥੋਂ ਕਿੱਥੋਂ ਹੁਣ ਤੱਕ ਵਿਨਰ ਰਹਿ ਚੁੱਕਿਆ ਬਾਈ?
ਇਹ ਬਈ ਦੋ ਜੋੜ ਤਾਂ ਮਰ- ਮਹਾਰਾਜ ਵਿਨਰ ਰਹਿ ਚੁੱਕਿਆ, ਇੱਕ ਆਪਣੇ ਫਰੀਦਕੋਟ ਰੁਪਈਆਂ ਵਾਲੀ ਵਿਨਰ ਰਹਿ ਚੁੱਕਿਆ ਬਈ ਪਾਣੀਆਂ ਤੇ।
ਹਾਂਜੀ। ਇੱਕ ਬਈ ਬੜੇ ਭਰਾ ਹੈਗੇ ਜਿਹੜੇ ਮੁਰਗੇ ਰੱਖਦੇ, ਉਹਨਾਂ ਨੂੰ ਸਮੱਸਿਆਵਾਂ ਆਉਂਦੀਆਂ ਹਨਾ, ਮੁਰਗੀਆਂ ਦੇ ਵਿੱਚ ਜਿਹੜੀ ਮਲੱਪਾਂ ਦੀ, ਜੀਆਂ ਦੀ ਸਮੱਸਿਆ ਬੜੀ ਆਉਂਦੀ ਆ, ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ, ਜਾਂ ਜਿਹੜੇ ਮੁਰਗੇ ਮਿੱਟੀ ਮੁੱਟੀ ਖਾਂਦੇ ਰਹਿੰਦੇ ਆ ਜਾਂ ਫੀਡ ਉਹੋ ਜਿਹੀ ਹੁੰਦੀ ਆ, ਤਾਂ ਜੀ ਬਹੁਤ ਬਣਦੇ ਆ, ਮਲੱਪ ਬਹੁਤ ਬਣਦੇ ਆ।
ਹਾਂਜੀ ਬਈ। ਹਾਂਜੀ ਬਈ।
ਉਦੋਂ ਫਿਰ ਤੁਸੀਂ ਜਿਹੜਾ ਕੀ ਇਲਾਜ ਕਰਦੇ ਹੋ ਮੁਰਗਿਆਂ ਦਾ, ਕਿਹੜੀ ਦਵਾਈ ਦਿੰਦੇ ਹੋ ਜੀ?
ਬਈ ਹੁਣ ਜਿਵੇਂ ਆਪਾਂ ਦਵਾਈ ਲਾਉਣੇ ਆ ਮਲੱਪਾਂ ਤੋਂ, ਆਪਾਂ ਪਿਪਰਾ ਜੀ ਨੂੰ ਵੀ ਲਾ ਦਿੰਦੇ ਆ, ਤੇ ਇੱਕ ਵਾਰੀ ਪਿਪਰਾ ਜੀ ਨਾਲ ਡੀਵਾਰਮਿੰਗ ਕਰ ਦਿੰਦੇ ਹਾਂ, ਇੱਕ ਵਾਰੀ ਆਪਾਂ ਕਰ ਦਿੰਦੇ ਹਾਂ ਹਾਈਟੈਕ ਨਾਲ।
ਹਾਂਜੀ। ਠੀਕ ਹੈ ਜੀ।
ਜਿਵੇਂ ਪੱਚੀ ਛੱਬੀ ਦਿਨਾਂ ਬਾਅਦ ਆਪਾਂ ਹਾਈਟੈਕ ਲਾ ਦਈਦੀ ਆ, ਪਹਿਲਾਂ ਪਿਪਰਾ ਜੀ ਨਾਲ ਕਰ ਦਈਦੀ ਆ।
ਹਾਂਜੀ।
ਤੇ ਬੱਚਿਆਂ ਨੂੰ ਉਸ ਹਿਸਾਬ ਨਾਲ, ਬੱਚਿਆਂ ਦੇ ਹਿਸਾਬ ਨਾਲ ਡੋਜ਼ ਲਾ ਦਈਦੀ ਆ ਬਈ, ਤੇ ਕੁੱਕੜਾਂ ਦੇ ਹਿਸਾਬ ਕੁੱਕੜਾਂ ਦੇ ਹਿਸਾਬ ਨਾਲ ਡੋਜ਼ ਲਾ ਦਈਦੀ ਆ।
ਹਾਂਜੀ। ਇਹ ਫਿਰ ਬਈ ਪੀਣ ਵਾਲੀਆਂ ਦਵਾਈਆਂ ਹੁੰਦੀਆਂ ਸਾਰੀਆਂ?
ਹਾਂ ਬਈ, ਇਹ ਪੀਣ ਵਾਲੀਆਂ ਦਵਾਈਆਂ ਹੁੰਦੀਆਂ
ਦੇਣ ਦਾ ਢੰਗ ਕੀ ਹੁੰਦਾ ਵੀ ਜਿਵੇਂ ਮੁਰਗੇ ਦੀ ਆਪਾਂ ਕਰਨੀ ਹੈ ਡੀਵਰਮਿੰਗ, ਭੁੱਖਾ ਰੱਖ ਕੇ ਹੁੰਦੀ ਹੈ ਜਾਂ ਕਿਵੇਂ, ਕਿਹੜੇ ਢੰਗ ਨਾਲ ਦਿੰਦੇ ਹੋ ਦਵਾਈ?
ਬਈ। ਜਿਹੜੀ ਅਸੀਂ ਦਿੰਦੇ ਹਾਂ, ਅਸੀਂ ਤਾਂ ਬਈ ਸੁਬਾਹ ਦਿੰਦੇ ਹਾਂ ਭੁੱਖੇ ਰੱਖ ਕੇ, ਦੇਣ ਤੋਂ ਪਹਿਲਾਂ ਥੋੜ੍ਹਾ ਜਿਹਾ ਗੁੜ ਦੇ ਲਈਦਾ ਕੁੱਕੜ ਨੂੰ, ਉਸ ਤੋਂ ਬਾਅਦ ਬਈ ਫਿਰ ਆਪਾਂ ਲਾ ਦਈਦੀ ਦਵਾਈ।
ਹਾਂਜੀ। ਹਾਂਜੀ।
ਵੈਸੇ ਤਾਂ ਕੁੱਕੜਾਂ ਨੂੰ ਕਹਿੰਦੇ ਤਾਂ ਹੁੰਦੇ ਵੀ ਦੋ ਐਮ ਐਲ ਲਾਉਣੇ, ਢਾਈ ਐਮ ਐਲ, ਪਰ ਆਪਾਂ ਤਿੰਨ ਸਾਢੇ ਤਿੰਨ ਐਮ ਐਲ ਲਾ ਦਿੰਦੇ ਵੱਡੇ ਕੁੱਕੜ ਨੂੰ,
ਵੇਟ ਦੇ ਹਿਸਾਬ ਨਾਲ ਐਮ ਐਲ ਵਧਾ ਲਈਦੇ ਆ।
ਵੇਟ ਦੇ ਹਿਸਾਬ ਨਾਲ।
ਵੇਟ ਦੇ ਹਿਸਾਬ ਨਾਲ ਆਪਾਂ ਲਾ ਦਈਦਾ।
ਹਾਂ, ਮੰਨ ਲਓ ਚਾਰ ਕਿੱਲੋ ਦਾ ਉਹਨੂੰ ਚਾਰ ਐਮ ਐਲ ਲਾਤੀ।
ਅੱਛਾ ਜੀ।
ਹਾਂ, ਜੇ ਬੱਚਾ ਮੰਨ ਲਓ ਉਸ ਹਿਸਾਬ ਨਾਲ ਉਹ ਡੋਜ਼ ਬਣਾਈ ਜਾਂਦੀ ਹੈ।
ਠੀਕ ਹੈ ਬਾਈ।
ਹਾਂ, ਘੱਟ ਵੱਧ ਹੋ ਸਕਦੀ ਹੈ ਵੇਟ ਦੇ ਹਿਸਾਬ ਨਾਲ ਮੰਨ ਲਓ।
ਜਿਵੇਂ ਸੁਬਾਹ ਭੁੱਖਾ ਰੱਖ ਲਿਆ ਜਾਨਵਰ, ਦਵਾਈ ਦੇ ਕੇ ਉਸ ਤੋਂ ਕਿੰਨਾ ਟਾਈਮ ਬਾਅਦ ਫਿਰ ਦਾਣੇ ਦੇਣੇ ਹੈਗੇ?
ਹਾਂ, ਵੀਹ ਕੁ ਮਿੰਟਾਂ ਬਾਅਦ, ਦਸ ਵੀਹ ਮਿੰਟਾਂ ਬਾਅਦ ਦਵਾਈ ਦੇ ਸਕਦੇ ਆਪਾਂ।
ਠੀਕ ਹੈ ਬਾਈ।
ਹਾਂ
ਦਾਣੇ ਤਾਂ ਨਹੀਂ ਦੇਣੇ ਹੁੰਦੇ।
ਦਾਣੇ ਨਹੀਂ ਦੇਣੇ।
ਹਾਂ, ਦਾਣੇ ਨਹੀਂ ਦੇਣੇ ਬਸ।
ਪਾਣੀ ਦੇ ਸਕਦੇ ਹਾਂ।
ਹੂੰ, ਪਾਣੀ ਦੇ ਸਕਦੇ।
ਤੇ ਬਈ ਇਹ ਰਿਪੀਟ ਵੀ ਕਰਨੀ ਹੁੰਦੀ ਹੈ ਦਵਾਈ, ਕਿੰਨੇ ਟਾਈਮ ਬਾਅਦ ਰਿਪੀਟ ਕਰ ਸਕਦੇ ਆਪਾਂ ਦੁਬਾਰੇ ਜੇ ਡੀਵਾਰਮਿੰਗ ਕਰਨੀ ਆ?
ਛੇ ਕੁ ਮਹੀਨੇ ਬਾਅਦ ਰਿਪੀਟ ਕਰ ਦਿਓ।
ਛੇ ਮਹੀਨੇ ਬਾਅਦ।
ਹੂੰ।
ਤੇ ਡੀਵਾਰਮਿੰਗ ਜਦੋਂ ਕਰਨੀ ਆ ਆਪਾਂ ਵੀ ਆਪਾਂ ਨੂੰ ਦੇਖਣਾ ਵੀ ਮਲਾਪਾ ਜਾਨਵਰ ਦੇ ਅੰਦਰ ਜਾਂ ਜੀ ਆ, ਉਹਦੀਆਂ ਨਿਸ਼ਾਨੀਆਂ ਕੀ ਹੁੰਦੀਆਂ, ਕਿਵੇਂ ਪਤਾ ਲੱਗਦਾ ਆਪਾਂ ਨੂੰ?
ਉਹ ਥੋੜ੍ਹਾ ਜਿਹਾ ਸੋਕੜੇ 'ਚ ਵੀ ਆ ਜਾਂਦਾ ਜੀ ਜਾਨਵਰ।
ਅੱਛਾ ਜੀ।
ਹਾਂਜੀ, ਮੰਨ ਲਓ ਖਾਂਦਾ, ਮੰਨ ਲਓ ਆਪਾਂ ਨੂੰ ਪਤਾ ਹੀ ਲੱਗਦਾ ਵੀ ਖਾਈ ਜ਼ਿਆਦੇ ਜਾ ਰਿਹਾ ਤੇ ਉਹ ਖੁਰਾਕ ਸਿਹਤ ਬਣ ਨਹੀਂ ਰਹੀ ਉਹਦੀ, ਉੱਥੋਂ ਪਤਾ ਲੱਗ ਜਾਂਦਾ ਜੀ, ਲੱਗਦਾ ਨਹੀਂ ਉਹਨੂੰ।
ਹੂੰ। ਅੱਛਾ, ਖਾਧਾ ਪੀਤਾ ਲੱਗਦਾ ਨਹੀਂ ਹੈ। ਠੀਕ ਹੈ ਜੀ।
ਹਾਂਜੀ।
ਇੱਕ ਬਈ ਸਮੱਸਿਆ ਆਉਂਦੀ ਹੈ ਮੁਰਗੀਆਂ ਦੇ ਵਿੱਚ, ਜਿਹੜੀਆਂ ਪਾਣੀ ਵਾਲੀਆਂ ਬਿੱਠਾਂ ਮਾਰਦੀਆਂ ਹਨਾ ਮੁਰਗੀਆਂ ਜਾਂ ਮੁਰਗੇ, ਹਰੇ ਰੰਗ ਦੀਆਂ ਬਿੱਠਾਂ ਮਾਰਦੇ ਆ, ਉਹਦਾ ਕੀ ਕਾਰਨ ਹੁੰਦਾ, ਕਿਹੜੀ ਬਿਮਾਰੀ ਹੁੰਦੀ ਆ?
ਉਹ ਪੇਟ ਦੀ ਇਨਫੈਕਸ਼ਨ ਹੀ ਹੁੰਦੀ ਹੈ, ਮਤਲਬ ਗਰਮੀ ਕਾਰਨ ਹੀ ਹੋ ਜਾਂਦਾ ਜੀ ਉਹ।
ਅੱਛਾ ਜੀ।
ਹਾਂ, ਉਹਦੇ ਵਾਸਤੇ ਵਾ ਪਾਵਰ ਜੈਲੀ ਲਾਈ ਦੀ ਹੈ ਦਵਾਈ।
ਪਾਵਰ ਜੈਲ ਜਿਹੜੀ ਇਨਫੈਕਸ਼ਨ ਤੋਂ ਹੁੰਦੀ ਹੈ ਜੀ, ਉਹਦੀ ਕੀ ਡੋਜ਼ ਹੁੰਦੀ ਹੈ ਬਈ?
ਹਾਂ ਹਾਂ, ਇਨਫੈਕਸ਼ਨ ਤੇ ਹੁੰਦੀ ਹੈ। ਉਹਦੀ ਡੋਜ਼ ਬਸ ਆਹੀ weight ਦੇ ਹਿਸਾਬ ਨਾਲ ਲਾ ਦਈਦੀ ਆ, ਮੰਨ ਲਓ ਦੋ ਐਮ ਐਲ ਚਾਰ ਐਮ ਐਲ ਮੁਰਗੇ ਦੇ ਹਿਸਾਬ ਨਾਲ।
ਠੀਕ ਹੈ ਜੀ। ਇੱਕ ਬਈ ਅੱਖਾਂ ਦੀ ਬੜੀ ਸਮੱਸਿਆ ਆਉਂਦੀ ਹੈ ਹਨਾ, ਅੱਖਾਂ ਖਰਾਬ ਹੋ ਜਾਂਦੀਆਂ ਮੁਰਗੀਆਂ ਮੁਰਗੀਆਂ ਦੀਆਂ, ਜਾਂ ਅੱਖਾਂ ਦੇ ਵਿੱਚ ਪਾਣੀ ਜਿਹਾ ਡਿੱਗਦਾ ਰਹਿੰਦਾ ਹਨਾ, ਉਹਦਾ ਕੀ ਕਾਰਨ ਹੁੰਦਾ ਜੀ?
ਅੱਛਾ ਜੀ। ਉਹਦਾ ਮੱਛਰ ਮੁੱਛਰ ਕਾਰਨ ਹੋ ਜਾਂਦਾ, ਕਈ ਵਾਰ ਮੱਛਰ ਮੁੱਛਰ ਲੜ ਜਾਂਦਾ ਖੁੱਡੇ 'ਚ, ਆਪਾਂ ਸਫਾਈ ਨਹੀਂ ਕਰਦੇ, ਉਹਦਾ ਕਾਰਨ ਵੀ ਹੋ ਸਕਦਾ।
ਹਾਂਜੀ।
ਬਿਮਾਰੀ ਵੀ
ਠੀਕ ਹੈ ਜੀ।
ਹਾਂ, ਬਾਕੀ ਬਿਮਾਰੀ
ਚੱਲ ਪੈਂਦੀ ਕਈ ਵਾਰ।
ਜਾਂ ਖੁੱਡੇ 'ਚ ਸਮੈਲ ਸਮੁੱਲ ਹੋਵੇ ਉਦੋਂ ਵੀ ਅੱਖਾਂ
ਲੱਗ ਜਾਂਦੀ ਕਿ। ਹਾਂ,
ਹਾਂ, ਬਿਮਾਰੀ ਚੱਲ ਪੈਂਦੀ।
ਖਰਾਬ ਹੋ ਜਾਂਦੀਆਂ।
ਹਾਂ।
ਬਾਕੀ ਆਪਦੇ ਖੁੱਡਿਆਂ ਦੀ ਸਫਾਈ ਰੱਖੋ ਵਧੀਆ, ਬਿਮਾਰੀ ਆਉਂਦੀ ਨਹੀਂ ਬਾਅਦ ਚ ਬਈ।
ਠੀਕ ਹੈ ਬਾਈ।
ਬਾਕੀ ਆਪਣੇ ਜਾਨਵਰਾਂ ਦੀ ਮਤਲਬ ਜਿਹੜੀ ਪਾਊਡਰ ਪਾਡਰ ਆਉਂਦਾ ਇਹਨਾਂ ਨੂੰ ਬੁਖਾਰ ਤੋਂ, ਇਹਨਾਂ ਨੂੰ ਲੀਵਰ ਤੋਂ, ਇਨਫੈਕਸ਼ਨ ਤੋਂ, ਉਹ ਮੰਨ ਲਓ ਅਸੀਂ ਦੇਈ ਜਾ ਦੇ ਪਾਣੀ 'ਚ ਘੋਲ ਕੇ ਦੇ ਦਿੰਦੇ ਹਾਂ ਇਹਨਾਂ ਨੂੰ।
ਹੂੰ। ਠੀਕ ਹੈ ਬਾਈ। ਬਾਈ ਗੁਰਵਿੰਦਰ, ਜਿਵੇਂ ਆਪਣੇ ਖੁੱਡੇ ਬਣੇ ਹੁੰਦੇ ਆ ਹਨਾ, ਜ਼ਿਆਦਾਤਰ ਹਵਾਦਾਰ ਨਹੀਂ ਹੁੰਦੇ, ਬੰਦ ਹੁੰਦੇ ਆ ਖੁੱਡੇ।
ਹਾਂਜੀ ਬਈ।
ਜਿਵੇਂ ਅੱਜ ਕੱਲ੍ਹ ਗਰਮੀ ਚੱਲ ਰਹੀ ਹੈ, ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਜਾਨਵਰਾਂ ਦਾ ਵੀ ਆਪਾਂ ਦੇਖਿਆ ਮੁਰਗੇ ਮੂੰਹ ਪੱਟੀ ਰੱਖਦੇ ਆ ਹਨਾ। ਜਦੋਂ ਫਿਰ ਗਰਮੀ ਦੇ ਵਿੱਚ ਆਪਾਂ ਖੁੱਡਿਆਂ ਦੇ ਵਿੱਚ ਹੀ ਰੱਖਣੇ ਚਾਹੀਦੇ ਜਾਨਵਰ, ਜਾਂ ਕੋਈ ਜਾਲੀ ਜੂਲੀ ਹੋਵੇ ਖੁੱਡੇ, ਜਿਵੇਂ ਪਿੰਜਰੇ ਹੁੰਦੇ ਆ ਹਨਾ, ਜ਼ਿਆਦਾ ਗਰਮੀ ਇਹਨਾਂ ਨੂੰ ਕਿੰਨਾ ਕੁ ਨੁਕਸਾਨ ਕਰਦੀ ਹੈ ਜੀ?
ਬਾਈ ਜ਼ਿਆਦਾਤਰ ਤਾਂ ਖੁੱਡੇ ਹਵਾਦਾਰ ਹੀ ਹੋਣ ਅਤੇ ਹੋਣ ਵਧੀਆ ਛਾਂ 'ਚ, ਥੱਲੇ ਦਰੱਖਤ ਦੀ ਛਾਂ ਥੱਲੇ ਹੋਣ ਤਾਂ ਬਾਹਲੀ ਵਧੀਆ ਗੱਲ ਆ।
ਹਾਂਜੀ। ਹਾਂਜੀ।
ਅਤੇ ਖੁੱਡਿਆਂ 'ਚ ਹਵਾ ਆਰ ਪਾਰ ਹੋਣੀ ਚਾਹੀਦੀ, ਮਤਲਬ ਇਹ ਤਾਂ ਬਾਹਲੀ ਵਧੀਆ ਗੱਲ ਆ ਨਾ।
ਹੂੰ।
ਅਤੇ ਬਾਈ ਬਾਕੀ ਇੱਦਾਂ
ਬਾਕੀ ਗਰਮੀ 'ਚ ਨਾ ਥੋੜ੍ਹੀ ਜਿਹੀ ਵੱਧ ਕੇਅਰ ਭਾਲਦੇ ਜਾਨਵਰ ਇਹ।
ਅੱਛਾ ਬਾਈ।
ਹਾਂ
ਮੇਨ ਮੇਨ ਕਿਹੜੀਆਂ ਗੱਲਾਂ ਜਿਹੜੀਆਂ ਦਾ ਗਰਮੀ 'ਚ ਆਪਾਂ ਖਿਆਲ ਰੱਖਣਾ ਵੀ ਜਾਨਵਰ ਦਾ ਨੁਕਸਾਨ ਨਾ ਹੋਵੇ,
ਹਾਂ,
ਇੱਕ ਤਾਂ ਬਈ ਪਾਣੀ ਬਦਲਦੇ ਰਹੋ,
ਕਿਹੜੀਆਂ ਕਿਹੜੀਆਂ ਗੱਲਾਂ?
ਪਾਣੀ ਸਾਫ ਸੁਥਰਾ ਬਦਲੋ ਜੀ ਇਹਨਾਂ ਦਾ, ਮਤਲਬ
ਹਾਂਜੀ।
ਦਿਨ 'ਚ ਚਾਰ ਚਾਰ ਵਾਰੀ ਪਾਣੀ ਬਦਲੋ, ਤਿੰਨ ਚਾਰ ਵਾਰੀ ਪਾਣੀ ਬਦਲੋ ਹੈ ਨਾ, ਪਿਆ ਹੀ ਰਹੇ ਪਾਣੀ।
ਚਾਰ ਵਾਰੀ ਪਾਣੀ ਬਦਲੋ ਤੁਸੀਂ। ਹਾਂ
ਗਰਮੀ ਆ ਇੱਥੇ, ਗਰਮੀ ਬਹੁਤ ਜ਼ਿਆਦਾ ਪਈ ਹੈ ਬਈ
ਹਾਂ
ਹਾਂਜੀ।
ਇੱਥੇ, ਜਾਨਵਰਾਂ ਦਾ ਬੁਰਾ ਹਾਲ ਹੀ ਰਿਹਾ ਵੈਸੇ ਤਾਂ।
ਹਾਂ।
ਠੀਕ ਹੈ ਬਾਈ।
ਤੇ ਬਾਕੀ ਇੱਕ ਇਹਨਾਂ ਨੂੰ ਦਹੀਂ ਦੇ ਵਿੱਚ ਗਲੂਕੋਜ਼ ਪਾਊਡਰ ਆਉਂਦਾ ਜਿਹੜਾ, ਮੰਨ ਲਓ ਗਲੂਕੋਜ਼ ਦੀ ਬੱਚਿਆਂ ਨੂੰ ਦਿੰਦੇ
ਅਤੇ
ਗਲੂਕੋਨ ਡੀ, ਹਾਂਜੀ।
ਆ। ਹਾਂ, ਉਹ ਮੰਨ ਲਓ ਦਹੀਂ 'ਚ ਵੀ ਆਪਾਂ ਦੇ ਸਕਦੇ ਹਾਂ ਉਹਨਾਂ ਨੂੰ ਦਹੀਂ।
ਠੰਡੀ ਹੁੰਦੀ ਹੈ।
ਹਾਂ, ਦਹੀਂ 'ਚ ਮਤਲਬ ਉਹ ਠੰਡਾ ਹੁੰਦਾ, ਮਤਲਬ ਗਰਮੀ ਇਹਨਾਂ ਨੂੰ ਕੱਢ ਦਿੰਦਾ, ਪੇਟ ਦੀ ਗਰਮੀ ਇਹਨਾਂ ਦੀ, ਉਹ ਵੀ ਦੇਣਾ ਚਾਹੀਦਾ ਆਪਾਂ ਨੂੰ।
ਠੀਕ ਹੈ। ਹੂੰ।
ਤੇ ਬਾਕੀ ਐ ਥੋੜ੍ਹੀ ਠੰਡੀ ਚੀਜ਼ ਹੀ ਰੱਖੋ ਗਰਮੀ 'ਚ ਤਾਂ।
ਠੀਕ ਹੈ ਬਾਈ।
ਹੂੰ
ਇਹਨਾਂ ਦਿਨਾਂ ਦੇ ਵਿੱਚ ਬਈ ਮੁਰਗੀਆਂ ਸੇਵਾ ਵੀ ਬਹੁਤ ਮੰਗਦੀਆਂ ਹਨਾ, ਬੱਚੇ ਵੀ ਨਿਕਲਦੇ ਆ, ਛੋਟੇ ਬੱਚੇ ਹੁੰਦੇ ਆ।
ਹੂੰ
ਜਿਵੇਂ ਛੋਟੇ ਬੱਚੇ ਕਿਸੇ ਕੋਲੇ ਆਏ ਆ, ਜਿਹੜਾ ਛੋਟਾ ਬੱਚਾ ਹੋ ਗਿਆ ਮਹੀਨੇ ਡੇਢ ਮਹੀਨੇ ਦਾ, ਉਹਦੀ ਡੀਵਾਰਮਿੰਗ ਆਪਾਂ ਕਦੋਂ ਕਰਨੀ ਹੈ ਪਹਿਲੀ ਵਾਰ, ਜਾਂ ਉਹਨੂੰ ਕੀ ਕੀ ਹੋਰ ਦਵਾਈਆਂ ਆਪਾਂ ਦੇ ਸਕਦੇ ਹਾਂ?
ਮੈਂ ਤਾਂ ਬਈ ਘੱਟੋ ਘੱਟ ਚਾਰ ਮਹੀਨੇ ਤੋਂ ਉੱਪਰ ਜਦੋਂ ਬੱਚਾ ਹੋ ਜਾਂਦਾ ਉਦੋਂ ਉਹਦੀ ਮਾੜੀ ਮੋਟੀ ਡੀਰ ਮਾਰਨ ਕਰਦਾ ਜੀ ਮੈਂ, ਉਦੋਂ ਪਹਿਲਾਂ ਮੈਂ ਨਹੀਂ ਕੀਤੀ ਜੀ ਕਦੇ ਵੀ, ਨਹੀਂ ਕਰਦਾ ਜੀ।
ਹਾਂਜੀ। ਠੀਕ ਹੈ ਜੀ। ਉਦੋਂ ਪਹਿਲਾਂ ਨਹੀਂ ਕਰਨੀ ਚਾਹੀਦੀ। ਠੀਕ ਹੈ ਜੀ।
ਹੂੰ
ਬੱਚਿਆਂ ਦੀ ਗਰੋਥ ਵਾਸਤੇ ਬਈ ਜੇ ਵਧੀਆ ਤਿਆਰ ਕਰਨੇ, ਜਿਵੇਂ ਆਪਾਂ ਤੁਹਾਡੇ ਬੱਚੇ ਦੇਖਿਆ ਨਾ, ਚੰਗੀ ਗਰੋਥ ਆ, ਵਧੀਆ ਤਿਆਰ ਹੈਗੇ ਆ, ਬੱਚਿਆਂ ਨੂੰ ਆਪਾਂ ਕੀ ਦੇ ਸਕਦੇ ਆ ਵੀ ਵਧੀਆ ਉਹਨਾਂ ਦੀ ਗਰੋਥ ਹੋਵੇ, ਚੰਗੇ ਤੁਰਨ ਬੱਚੇ?
ਇਹਨਾਂ ਨੂੰ ਆਪਾਂ ਚੌਦਾਂ ਨੰਬਰ ਫੀਡ ਤੇ ਆ ਮੰਨ ਲਓ ਕਣਕ ਦੀ ਕਣਕੀ ਹੁੰਦੀ ਆ, ਉਹ ਥੋੜ੍ਹੀ ਸਰ੍ਹੋਂ, ਠੀਕ ਹੈ ਜੀ, ਉਹ ਆਪਾਂ ਦੇ ਸਕਦੇ ਹਾਂ ਇਹਨੂੰ।
ਹਾਂਜੀ। ਹਾਂਜੀ। ਹੂੰ।
ਮਤਲਬ ਉਹੀ ਚੱਲਦੀ, ਮਾੜਾ ਪਾਣੀ ਦਾ ਮਤਲਬ ਛਿੱਟਾ ਲਾ ਕੇ ਗਿੱਲੀ ਕਰਕੇ ਫੀਡ ਰੱਖੋ ਚੌਦਾਂ ਨੰਬਰ ਥੋੜ੍ਹੀ, ਉਹਦੇ ਵਿੱਚ ਦਹੀਂ ਵੀ ਪਾ ਸਕਦੇ ਆਪਾਂ ਨੂੰ ਗਰੋਥ ਵਾਸਤੇ, ਠੀਕ ਹੈ।
ਹਾਂਜੀ। ਠੀਕ। ਹੂੰ।
ਬਾਕੀ ਚੌਲ ਚੂਲ ਮਤਲਬ ਜਿਹੜੀ ਵੀ ਸਬਜ਼ੀ ਆਪਣੇ ਘਰੇ ਬਣਦੀ ਆ ਕਰਦੀ ਆ, ਉਹ ਮੈਂ ਬੱਚਿਆਂ ਨੂੰ ਜ਼ਰੂਰ ਪਾਉਣਾ ਜੀ। ਮਤਲਬ ਜਿਹੜੀ ਮੈਂ ਆਪ ਖਾਨਾ ਕਰਦਾ ਬਚ ਜਾਂਦੀ ਆ, ਉਹ ਮੈਂ ਬੱਚਿਆਂ ਦੇ ਸਾਹਮਣੇ ਰੱਖਦਾ ਜੀ।
ਹੂੰ। ਠੀਕ ਹੈ।
ਬਾਕੀ ਲੱਸੀ ਲੁੱਸੀ ਪਈ ਰਹਿੰਦੀ ਹੈ, ਇਹ ਨਾਲ ਗਰੋਥ ਵਧੀਆ ਕਰਦੇ ਜੀ।
ਠੀਕ ਹੈ। ਇੱਕ ਬਈ ਜਾਨਵਰ ਕਈ ਵਾਰੀ ਸੁਸਤ ਹੋ ਜਾਂਦੇ ਆ, ਧੌਣ ਸਿੱਟੀ ਰੱਖਦੀਆਂ ਮੁਰਗੀਆਂ ਹਨਾ, ਤੇ ਉਹਦਾ ਕੀ ਕਾਰਨ ਹੁੰਦਾ ਜੀ?
ਕਮਜ਼ੋਰੀ ਬਈ ਉਹ, ਹਾਂ ਕਮਜ਼ੋਰੀ ਜੋ ਉਹਨੂੰ ਖਾਣ ਪੀਣ ਸਹੀ ਨਹੀਂ, ਉਹਦੇ ਮੰਨ ਲਓ ਘਾਟਾਂ ਪੂਰੀਆਂ ਨਹੀਂ ਹੁੰਦੀਆਂ, ਉਹਦੇ ਕਾਰਨ ਉਹ ਕਮਜ਼ੋਰ ਹੋ ਜਾਂਦਾ।
ਕਮਜ਼ੋਰੀ ਆ। ਹੂੰ। ਠੀਕ।
ਮਤਲਬ ਜਿੰਨਾ ਚਿਰ ਆਪਾਂ ਵੇਖਦੇ ਆਪਣਾ ਜਾਨਵਰ ਐਕਟਿਵ ਨਹੀਂ ਆ, ਮਤਲਬ ਤੁਰਦਾ ਫਿਰਦਾ ਪਤਾ ਲੱਗ ਹੀ ਜਾਂਦਾ ਉਹਦਾ ਵੀ ਉਹ ਹੁਣ ਢਿੱਲਾ, ਨਿਗਾਹ ਰੱਖਣੀ ਪੈਂਦੀ ਹੈ ਬਾਈ। ਉਹਦੇ ਵਿੱਚ ਜਾਨਵਰ ਨੂੰ ਪੜ੍ਹਨਾ ਵੀ ਪੈਂਦਾ ਵੀ ਮੇਰਾ ਜਾਨਵਰ ਹੁਣ ਇੱਥੇ ਢਿੱਲਾ, ਇੱਥੇ ਆਹ ਚੀਜ਼ ਨਹੀਂ ਕਰ ਰਿਹਾ, ਉਦੋਂ ਪਤਾ ਲੱਗ ਜਾਂਦਾ।
ਠੀਕ ਹੈ। ਹੂੰ।
ਹਾਂ ਬਈ, ਬੱਚੇ ਤਾਂ ਬਹੁਤ ਜਾਣੇ ਮੰਗਦੇ ਆਪਣੇ ਤੋਂ, ਅਤੇ ਆਪਾਂ ਸਾਰੇ ਵੀਰਾਂ ਨੂੰ ਇਹੀ ਮੈਸੇਜ ਦਿੰਦੇ ਹੁੰਦੇ ਆ ਵੀ ਬਈ ਯਾਰ ਜੇ ਤਾਂ ਵੇਚਣੇ ਆ ਨਾ, ਸੇਲ ਕਰਨੇ ਆ, ਫਿਰ ਤਾਂ ਨਾ ਲੈ ਕੇ ਜਾਓ।
ਹਾਂਜੀ। ਹੂੰ।
ਜੇ ਸ਼ੌਂਕ ਨੂੰ ਸ਼ੌਂਕ ਤੱਕ ਰੱਖਣਾ ਤਾਂ ਬਈ ਕੋਈ ਚੱਕਰ ਨਹੀਂ, ਜੀ ਜੀ ਸਦਕੇ ਉਹ ਆਪਾਂ ਬੱਚੇ ਦੇਵਾਂਗੇ ਨਾ। ਅਤੇ ਜੇ ਬਈ ਬੱਚੇ ਗਾਂਹ ਲਿਜਾ ਕੇ ਗਾਂਹ ਵੰਡਣੇ ਆ, ਲੋਕਾਂ ਨੂੰ ਸੇਲ ਕਰਨੇ ਆ, ਫਿਰ ਬਈ ਆਪਣੇ ਵੱਲੋਂ ਨਾ।
ਹਾਂਜੀ। ਹੂੰ। ਠੀਕ ਹੈ ਬਾਈ।
ਆਪਾਂ ਦਿੱਤੇ ਵੀ ਜਾਨਵਰ ਦਿੱਤੇ ਆ ਮੁੰਡਿਆਂ ਨੂੰ, ਬਥੇਰਿਆਂ ਨੂੰ ਦਿੱਤੇ ਆ ਜਾਨਵਰ ਇੱਥੇ ਬਥੇਰੇ ਬੱਚੇ ਵੰਡ ਬੱਚੇ ਵੀ ਵੰਡੇ, ਪੱਠੇ ਵੀ ਦਿੱਤੇ ਆ ਵੱਡੇ।
ਹਾਂਜੀ।
ਅਤੇ ਬਸ ਐਂ ਵੀ ਲੋਕ ਕੀ ਕਰਦੇ ਨੇ, ਬਿਜ਼ਨਸ ਬਣਾ ਲੈਂਦੇ ਆ ਬਈ, ਫਿਰ ਆਪਣਾ ਦੇਣ ਨੂੰ ਦਿਲ ਨਹੀਂ ਕਰਦਾ ਜਾਨਵਰ ਕਿਸੇ ਨੂੰ।
ਹੂੰ। ਇਹ ਹੈਗਾ ਸ਼ੌਂਕ ਹਨਾ,
ਹਾਂ ਇਹ ਸ਼ੌਂਕ ਆ ਬਈ,
ਇਹ ਸ਼ੌਂਕ ਆ ਬਈ,
ਸ਼ੌਂਕ।
ਅਸੀਂ ਜਾਨਵਰ ਨਹੀਂ ਵੇਚਿਆ ਕਦੇ ਵੀ,
ਆਪਾਂ ਸ਼ੌਂਕ ਨੂੰ ਸ਼ੌਂਕ ਤੱਕ ਹੀ ਰੱਖਿਆ ਬਈ, ਅਸੀਂ ਜਾਨਵਰ
ਠੀਕ ਹੈ ਬਾਈ।
ਅੱਜ ਤਾਈਂ ਨਹੀਂ ਵੇਚਿਆ ਕਦੇ ਵੀ ਜਾਨਵਰ।
ਕਦੇ ਨਹੀਂ ਵੇਚਿਆ ਬਈ।
ਬਾਈ ਫਿਰ ਐਂ ਘਰ ਦੇ ਨਹੀਂ ਕਹਿੰਦੇ ਵੀ ਰੱਖੀ ਬੈਠੇ ਹੋ ਯਾਰ, ਕੋਈ ਇਹ ਜੋ ਕਮਾਈ ਤਾਂ ਹੈ ਨਹੀਂ ਗੀ, ਖਰਚਾ ਕਰੀ ਜਾਂਦੇ ਹੋ, ਇਹ ਗੱਲ ਨਹੀਂ ਹੋਈ ਫਿਰ?
ਨਹੀਂ ਨਹੀਂ ਬਈ, ਘਰ ਘਰਦਿਆਂ ਦੇ ਨਾਲ ਸੰਯੋਗ ਨਾਲ ਹੀ ਬਈ ਇਹ ਚੱਲਦਾ ਸ਼ੌਂਕ ਹੈ ਨਾ।
ਘਰ ਦੇ ਤਾਂ ਨਹੀਂ ਕਹਿੰਦੇ, ਹਾਂ ਚੱਲੀ ਜਾਂਦਾ ਜੀ ਕੰਮ।
ਕਈ ਵਾਰ ਘਰੇ ਆਪ ਨਹੀਂ ਜਾਣਾ ਪੈਂਦਾ, ਇੱਕ ਦੋ ਦਿਨ ਲੱਗ ਜਾਂਦੇ ਰਿਸ਼ਤੇਦਾਰੀਆਂ 'ਚ, ਉਦੋਂ ਫਿਰ ਬਈ ਘਰ ਦੇ ਟੁੱਕ ਪਾਣੀ ਪਾਉਂਦੇ ਆ, ਪਾਣੀ ਪੂਣੀ ਘਰ ਦੇ ਬਦਲਦੇ ਆ, ਘਰਦਿਆਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਚੱਲਦਾ ਬਈ।
ਹੂੰ ਹੂੰ
ਠੀਕ।
ਬਾਕੀ ਐਂ ਵੀ ਬਈ ਯਾਰ ਨਸ਼ੇ ਪੱਤੇ ਤੋਂ ਬਚੇ ਆ ਹੈ ਨਾ, ਸ਼ੌਂਕ ਨਾਲ ਜੁੜੇ ਆ ਅਤੇ ਵਧੀਆ ਸ਼ੌਂਕ ਕਰਦੇ ਆ ਉਹਦਾ, ਹੱਸ
ਹੂੰ। ਠੀਕ ਹੈ ਬਾਈ।
ਹੂੰ।
ਖੇਡ ਕੇ ਸ਼ੌਂਕ ਕਰੀਦਾ, ਕੋਈ ਲੜਾਈ ਪੜਾਈ ਨਹੀਂ ਕਰੀਦੀ ਬਈ। ਆਪਣੇ ਇੱਧਰ ਫਰੀਦਕੋਟ ਦੇ ਏਰੀਏ 'ਚ ਤਾਂ ਸ਼ੌਂਕ ਵੀ ਵਧੀਆ ਹੱਸ ਖੇਡ ਕੇ ਹੁੰਦਾ, ਬਾਕੀ ਥਾਵਾਂ 'ਤੇ ਕਈ ਥਾਵਾਂ ਲੜਾਈ ਪੈ ਜਾਂਦੀ, ਪੁਲਿਸ ਪੈ ਜਾਂਦੀ ਆ।
ਹੂੰ।
ਆਪਣੇ ਤਾਂ ਥਾੜ ਏਰੀਏ 'ਚ ਵਧੀਆ ਲੋਕ ਹੱਸ ਖੇਡ ਕੇ ਸ਼ੌਂਕ ਕਰਦੇ ਆ ਬਈ, ਮੋਹ ਪਿਆਰ ਨਾਲ ਕਰਦੇ ਆ, ਜਮਾਂ ਇੱਕ ਦੂਜੇ ਨਾਲ ਮਜ਼ਾਕ ਵੀ ਕਰਦੇ ਆ ਅਤੇ ਗੁੱਸਾ ਵੀ ਕੋਈ ਨਹੀਂ ਬਈ।
ਹਾਂਜੀ। ਹੂੰ। ਠੀਕ ਹੈ।
ਹੋਰ ਕੋਈ ਬਈ ਗੱਲਬਾਤ ਜਿਹੜੇ ਨਵੇਂ ਭਰਾ ਸ਼ੌਂਕ ਕਰਦੇ ਨੇ, ਤੁਹਾਡੇ ਦਿਲ ਦੇ ਵਿੱਚ ਹੋਵੇ ਜਾਂ ਕਹਿਣੀ ਚਾਹੋ ਆਪਣੇ ਮੁਰਗਿਆਂ ਦੇ ਸ਼ੌਕੀਨਾਂ ਨੂੰ?
ਬਈ ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਬਈ ਸ਼ੌਂਕ ਕਰੋ ਵੱਧ ਤੋਂ ਵੱਧ ਹੈ ਨਾ, ਨਸ਼ੇ ਪੱਤਿਆਂ ਤੋਂ ਬਚੋ।
ਹੂੰ।
ਇਹ ਸ਼ੌਂਕ ਵੀ ਆਪਣਾ ਪੁਰਾਣੇ ਬਜ਼ੁਰਗਾਂ ਦਾ ਸ਼ੌਂਕ ਚੱਲਦਾ ਆ ਰਿਹਾ, ਪੁਰਾਣੇ ਸਮਿਆਂ ਤੋਂ ਚੱਲਦਾ ਆ ਰਿਹਾ ਬਈ, ਅਤੇ ਆਪਾਂ ਸਾਂਭੀ ਬੈਠੇ ਸ਼ੌਂਕ।
ਹਾਂਜੀ।
ਨਹੀਂ ਤਾਂ ਲੋਕਾਂ ਨੇ ਕਈਆਂ ਨੇ ਸ਼ੌਂਕ ਗਵਾ ਤੇ ਬਈ, ਜਾਨਵਰ ਵੇਚ ਤੇ ਕਈਆਂ ਨੇ, ਕਈਆਂ ਨੇ ਵਿੱਚ ਮਿਕਸ ਕਰਤੇ ਨਾ।
ਹੂੰ।
ਆਪਾਂ ਤਾਂ ਇਹ ਹਾਂ ਖਰਾਬ ਹੋ ਗਿਆ।
ਖਰਾਬ ਹੋ ਗਏ ਜਾਨਵਰ।
ਹੂੰ।
ਆਪਾਂ ਤਾਂ ਇਹ ਕਹਿੰਦੇ ਵੀ ਸ਼ੌਂਕ ਨੂੰ ਸਾਂਭ ਕੇ ਰੱਖੋ ਬਈ।
ਜਾਨਵਰ ਜਿਹਦੇ ਕੋਲ ਜਾਨਵਰ ਹੈਗੇ ਆ, ਉਹਨਾਂ ਦੀ ਸਾਂਭ ਸੰਭਾਲ ਕਰੋ, ਵਧੀਆ ਰੱਖੋ, ਸ਼ੌਂਕ ਨੂੰ ਆਪਦੇ ਨੂੰ ਵਧੀਆ ਬਣਾਓ, ਵਿੱਚ ਹੋਣਾ ਆਪਾਂ ਨੇ।
ਠੀਕ ਹੈ। ਜਿਵੇਂ ਹੁਣ ਬਈ ਗਰਮੀ ਚੱਲੀ ਜਾਂਦੀ ਹੈ, ਕਈ ਹੁਣ ਵੀ ਲੜਾਈ ਜਾਂਦੇ ਆ ਮੁਰਗੇ ਆ ਖੁੱਲ੍ਹੇ ਹਨਾ, ਹੁਣ ਤਾਂ ਨਹੀਂ ਲੜਾਉਣੇ ਚਾਹੀਦੇ।
ਨਹੀਂ, ਉਹ ਗਲਤ ਗੱਲ ਆ। ਨਹੀਂ, ਇੱਕ ਤਾਂ ਜਾਨਵਰ ਮੰਨ ਲਓ ਕਰੀਜ਼ 'ਚ ਹੋਵੇ, ਉਦੋਂ ਲੜਾਉਣਾ ਨਹੀਂ ਚਾਹੀਦਾ।
ਹੂੰ।
ਇੱਕ ਬੱਚਾ ਨਾ ਲੜਾਓ, ਨਿੱਕੇ ਬੱਚੇ ਆਪਾਂ ਲੜਾਉਣ ਬਹਿ ਜਾਂਦੇ, ਉਹ ਨਾ ਲੜਾਓ, ਉਹ ਬੇਵਕੂਫੀ ਵਾਲੀ ਗੱਲ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਨਿੱਕੇ ਬੱਚੇ ਨੂੰ ਆਪਾਂ ਕਿੰਨਾ ਕੁ ਆਪਾਂ ਉਹ ਕਰ ਸਕਦੇ ਹਾਂ।
ਕਿੰਨੇ ਟਾਈਮ ਦਾ ਕੁੱਕੜ ਸਹੀ ਲੜਾਉਣਾ ਚਾਹੀਦਾ ਜੀ?
ਸਾਲ
ਸਹੀ ਲੜਾਉਣਾ ਚਾਹੀਦਾ ਸਵਾ ਸਾਲ ਤੋਂ, ਮੰਨ ਲਓ ਸਾਲ ਤੋਂ ਉੱਪਰ ਹੋ ਜੇ, ਹਾਂ ਉਦੋਂ ਮੰਨ ਲਓ ਜੇ ਉਹਨੂੰ
ਸਾਲ ਪਲਟ ਹੋ ਜੇ ਬਸ ਲੜਾ, ਸਾਲ ਦਾ ਹੋ ਗਿਆ ਕੁੱਕੜ 'ਚ ਆ ਜਾਂਦਾ ਵੀ ਫਿਰ ਸਾਲ
ਠੀਕ ਹੈ ਬਾਈ।
ਪਹਿਲਾਂ ਉਹਨੂੰ ਖੁਰਾਕ ਪਾਓ,
ਸਾਲ ਪਲਟ ਹੋ ਗਿਆ ਨਾ।
ਹੂੰ।
ਫਿਰ ਉਹਦਾ ਜ਼ੋਰ ਪਰਖੋ, ਠੀਕ ਹੈ ਨਾ।
ਠੀਕ ਹੈ ਬਾਈ।
ਮੰਨ ਲਓ ਆਪਾਂ ਖੁਰਾਕ ਵੀ ਨਹੀਂ ਪਾਈ ਉਹਨੂੰ, ਐਵੇਂ ਜੋ ਉਹ ਖਿਡਾਰੀ ਦਾ ਕੰਮ ਨਹੀਂ ਹੁੰਦਾ, ਉਹ ਬਸ ਆਪਦਾ ਉਹੀ ਆਪਦਾ ਸਵਾਦ ਲੈਣ ਦੇ ਮਾਰੇ ਹੀ।
ਹੂੰ।
ਅਸੀਂ ਸਵਾਦ ਨਹੀਂ ਲੈਂਦੇ ਕੁੱਕੜ ਤੋਂ, ਅਸੀਂ ਵਧੀਆ ਸਾਂਭਦੇ ਕਰਦੇ ਹਾਂ, ਫੇਰ ਮਾੜਾ ਇਹਨੂੰ ਟਰਾਈ ਕਰਦੇ ਇਹਨਾਂ ਨੂੰ।
ਠੀਕ ਹੈ। ਜਿਹੜੇ ਬਈ ਫਾਈਟ ਵਾਲੇ ਕੁੱਕੜ ਆ, ਜਿਵੇਂ ਤੁਹਾਡੇ ਕੋਲੇ ਜਾਵਾ ਮੁਰਗਾ ਇਹ ਹਨਾ, ਇਹ ਫਿਰ ਆਮ ਖੁਰਾਕ ਤੇ ਤਿਆਰ ਹੋ ਜਾਂਦਾ ਜਾਂ ਇਹਨੂੰ ਕੋਈ ਹੋਰ ਵੀ ਸਮਾਨ ਪਾਉਣਾ ਪੈਂਦਾ ਜੀ?
ਹਾਂਜੀ ਬਈ। ਨਾ ਖੁਰਾਕ ਬਈ ਪਾਉਣੀ ਵੀ ਪੈਂਦੀ ਹੈ ਵਿੱਚ ਦੀ ਨਾ।
ਹੂੰ।
ਜ਼ਿਆਦਾਤਰ ਤਾਂ ਜਿਹੜੀ ਆਪਾਂ ਰੂਟੀਨ 'ਚ ਖੁਰਾਕ ਪਾ, ਹੁਣ ਤਾਂ ਗਰਮੀ, ਹੁਣ ਤਾਂ ਸਾਰਾ ਕੁਝ ਬੰਦ ਆ ਬਈ, ਐਵੇਂ ਕਹੀਏ ਨਾ।
ਹਾਂਜੀ।
ਉੱਦਾਂ ਆਪਾਂ ਘਿਓ ਆਂਡਾ ਵੀ ਪਾਉਂਦੇ ਰਹੇ ਹਾਂ, ਮੱਖਣੀ ਵੀ ਪਾਉਂਦੇ ਰਹੇ ਹਾਂ, ਬਦਾਮ ਵੀ ਪਾਉਂਦੇ ਰਹੇ ਹਾਂ
ਸਿਆਲ 'ਚ ਮੰਨ ਲਓ ਇਹਨਾਂ ਦੀ ਖੁਰਾਕ ਸਟਾਰਟ ਸਹੀ ਤਾਂ ਸਿਆਲ 'ਚ ਹੀ ਖੁਰਾਕ ਸਟਾਰਟ ਹੁੰਦੀ ਆ।
ਸਹੀ ਇਹਨਾਂ ਦਾ ਮੌਸਮ ਸਿਆਲ 'ਚ ਹੁੰਦਾ।
ਹਾਂ, ਮੌਸਮ ਜਦੋਂ ਬਦਲ ਜੇ ਉਦੋਂ ਇਹਨਾਂ ਨੂੰ ਖੁਰਾਕ ਵੀ ਲੱਗਦੀ ਹੈ ਤੇ ਸਾਰਾ ਕੁਝ ਹਜ਼ਮ ਵੀ ਕਰਦੇ ਆ ਵਧੀਆ।
ਬਾਈ। ਬਾਕੀ ਕਈ ਵੀਰ ਕਹਿ ਦਿੰਦੇ ਆ ਬਈ ਸਾਡੇ ਬੱ- ਪੱਠੇ ਰਾਜੀ ਨਹੀਂ ਹੁੰਦੇ ਹਨਾ। ਇਹ ਬਾਈ ਬੱਚੇ ਤੋਂ ਲੈ ਕੇ ਸਟਾਰਟਿੰਗ ਤੋਂ ਹੀ ਬੇਸ ਬਣਾਉਣਾ ਪੈਂਦਾ ਪੱਠੇ ਦਾ ਹਨਾ।
ਹੂੰ।
ਬੱਚੇ ਤੋਂ ਹੀ ਵਧੀਆ ਉਹਨੂੰ ਆਪਾਂ ਚੰਗੀ ਖੁਰਾਕ ਪਾਉਂਦੇ ਰਵਾਂਗੇ ਤਾਂ ਚੰਗੀ ਗਰੋਥ ਨਾਲ ਪੱਠਾ ਵਧੀਆ ਸੋਹਣਾ ਬਣੂਗਾ ਹਨਾ। ਫਿਰ ਉਹ ਭਾਵੇਂ ਕੋਈ ਗਰਮੀ ਆ ਜੇ, ਭਾਵੇਂ ਸਰਦੀ ਆ ਜੇ, ਉਹ ਉੱਥੇ ਉਹਦਾ ਵਜੂਦ ਰਹੂਗਾ, ਘਟਦਾ ਨਹੀਂ। ਕਈ ਬਾਈ ਕੀ ਕਰਦੇ, ਛੱਡ ਦਿੰਦੇ ਆ ਬੱਚੇ ਹਨਾ, ਅਤੇ ਜਦੋਂ ਅੱਠ ਸੱਤ ਅੱਠ ਨੌ ਮਹੀਨਿਆਂ ਦਾ ਪੱਠਾ ਹੁੰਦਾ ਉਦੋਂ ਵੇਂਹਦੇ ਆ ਵੀ ਹੁਣ ਅਸੀਂ ਇਹਨੂੰ ਰਾਜੀ ਕਰੀਏ।
ਹਾਂਜੀ।
ਬਈ ਉਦੋਂ ਤਾਂ ਨਹੀਂ ਰਾਜੀ ਹੁੰਦੇ। ਇਹ ਸਟਾਰਟਿੰਗ ਤੋਂ ਹੀ ਬੱਚਿਆਂ
ਹੂੰ।
ਛੇ ਛੇ ਮਹੀਨੇ ਤਾਈਂ ਬੱਚੇ ਨੂੰ ਪੂਰਾ ਵਧੀਆ ਸਮਾਨ ਪਾਓ ਉਹਨੂੰ, ਮੰਨ ਲਓ ਖਾਣ ਪੀਣ ਉਹਦੀ ਡਾਈਟ ਪੂਰੀ ਵਧੀਆ ਰੱਖੋ,
ਦਾ ਵਧੀਆ ਬੇਸ ਬਣਾਉਣਾ ਪੈਂਦਾ।
ਠੀਕ ਹੈ ਬਾਈ।
ਠੀਕ ਹੈ ਨਾ। ਮੰਨ ਲਓ ਉਹਦਾ ਹੱਡ ਪੈਰ ਸਾਰਾ ਕੁਝ ਪੂਰਾ ਵਧੀਆ ਬਣੂਗਾ ਜੇ ਆਪਾਂ ਉਹਨੂੰ ਪਹਿਲਾਂ ਛੇ ਮਹੀਨੇ ਉਹਨੂੰ ਵਧੀਆ ਚੀਜ਼ ਖਿਲਾਵਾਂਗੇ, ਫਿਰ ਉਸ ਤੋਂ ਬਾਅਦ ਹੁਣ ਆਪਦੇ ਸਟਾਰਟਿੰਗ 'ਚ ਉਹਨੇ ਆਪਦਾ ਸਹੀ ਬਣ ਜਾਣਾ।
ਹੂੰ।
ਜੇ ਆਪਾਂ ਪਹਿਲੇ ਉਹਨੂੰ ਛੇ ਮਹੀਨੇ ਦੱਬ ਕੇ ਰੱਖਾਂਗੇ, ਮੰਨ ਲਓ ਛੱਡਣਾ ਨਹੀਂ, ਕਰਨਾ ਹੀ ਨਹੀਂ, ਕੁਛ ਪਾਉਣਾ ਹੀ ਨਹੀਂ, ਉਹ ਰਿਜ਼ਲਟ ਉਹੋ ਜਿਹੇ ਦੇਊਗਾ ਗਾ।
ਠੀਕ। ਹੂੰ। ਜਿਹੜਾ ਉਹਦਾ ਗਰੋਥ ਪੀਰੀਅਡ ਹੁੰਦਾ ਉਹ 'ਚ ਖੁਰਾਕ ਹੋਣੀ ਚਾਹੀਦੀ ਹੈ ਨਾ।
ਹਾਂ ਉਹ ਹਾਂ
ਬਈ ਆਪਣਾ ਕੋਈ ਇੰਸਟਾਗ੍ਰਾਮ ਪੇਜ ਵੀ ਹੈਗਾ ਜਿੱਥੇ ਤੁਸੀਂ ਸ਼ੌਂਕ ਆਪਦਾ ਕਰਾਉਂਦੇ ਰਹਿੰਦੇ ਹੋ ਭਰਾਵਾਂ ਨੂੰ, ਹਨਾ? ਉਹਦੇ ਬਾਰੇ ਵੀ ਦੱਸ ਦਿਓ, ਆਪਾਂ ਲਿੰਕ ਵੀ ਦੇ ਦਾਂਗੇ ਵੀਡੀਓ 'ਚ।
ਹਾਂ ਬਈ, ਆਪਣਾ ਪੇਜ ਬਣਿਆ ਹੋਇਆ ਫੌਜੀ ਅਸੀਲ ਤੇ ਬਣਿਆ ਹੋਇਆ, ਫੌਜੀ ਅਸੀਲ ਗਰੁੱਪ ਪੀ ਵੀ ਜ਼ੀਰੋ ਚਾਰ ਤੇ ਬਣਿਆ ਹੋਇਆ ਬਾਈ।
ਹਾਂਜੀ।
ਆਪਾਂ ਉਹ 'ਤੇ ਲੋਕਾਂ ਨੂੰ ਸ਼ੌਂਕ ਕਰਾਉਂਦੇ ਰਹਿੰਦੇ ਹਾਂ ਬਾਈ।
ਆਪਣਾ ਬਈ ਨੰਬਰ ਵੀ ਦੱਸ ਦਿਓ, ਕਿਸੇ ਭਰਾ ਨੇ ਕੋਈ ਜਾਣਕਾਰੀ ਲੈਣੀ ਹੈ, ਵੀ ਬੱਚਾ ਲੈਣਾ ਤੁਹਾਡੇ ਤੋਂ, ਹਨਾ, ਸ਼ੌਂਕ ਕਰਨਾ ਜਾਨਵਰਾਂ ਦਾ, ਤਾਂ ਤੁਹਾਡੇ ਨਾਲ ਗੱਲਬਾਤ ਕਰ ਸਕੇ।
ਹਾਂਜੀ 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 ਬਾਈ, ਨੰਬਰ ਬਈ ਆਪਣਾ ਹੈਗਾ ਪਚਾਨਵੇਂ ਚਾਰ ਬਾਰਾਂ ਇਕਵੰਜਾ ਇੱਕ ਸੌ ਸੱਠ।
ਹਾਂਜੀ ਬਈ, ਜਿਹੜਾ ਭਰਾ ਸ਼ੌਂਕ ਕਰਨਾ ਚਾਹੁੰਦਾ ਉਹਨੂੰ ਕਿੱਥੋਂ ਬੱਚਾ ਲੈਣਾ ਚਾਹੀਦਾ, ਕਿਵੇਂ ਦਾ ਬੱਚਾ ਲੈਣਾ ਚਾਹੀਦਾ, ਕਿਉਂਕਿ ਮਿਹਨਤ ਵੀ ਕਰਨੀ ਹੁੰਦੀ ਹੈ ਅਗਲੇ ਨੇ, ਹਨਾ? ਇਹਦੇ ਬਾਰੇ ਜ਼ਰੂਰ ਦੱਸਿਓ ਜੀ।
ਬਾਈ ਜੀ, ਬੱਚਾ ਕੋਈ ਵੀ ਪਾਲਣਾ ਚੰਗਾ ਵਧੀਆ ਨਸਲੀ ਬੱਚਾ ਪਾਲੋ, ਮੰਨ ਲਓ ਜਿਹਦਾ ਪਤਾ ਹੋਵੇ ਆਪਾਂ ਨੂੰ ਖਾਨਦਾਨ ਦਾ, ਉਹ ਬੱਚਾ ਰੱਖੋ ਘਰੇ।
ਹਾਂਜੀ। ਹੂੰ।
ਪਰ ਸਾਲ ਮਿਹਨਤ ਵੀ ਕਰਨੀ, ਉਹਦਾ ਆਪਾਂ ਨੂੰ ਰਿਜ਼ਲਟ ਵਧੀਆ ਨਾ ਮਿਲਣਾ, ਠੀਕ ਹੈ ਨਾ, ਫਿਰ ਮਿਹਨਤ ਦਾ ਫਿਰ ਉਹ ਮੁੱਲ ਨਹੀਂ ਮਿਲਦਾ।
ਹਾਂਜੀ। ਹੂੰ।
ਆਪ ਬੱਚਾ ਵਧੀਆ ਰੱਖੋ, ਚੰਗਾ ਬੱਚਾ ਰੱਖੋ ਜਿਹਦਾ ਪਤਾ ਹੋਵੇ ਆਪਾਂ ਨੂੰ ਵੀ ਇਹਨੂੰ ਪਾਇਆ ਆਪਣਾ, ਮੰਨ ਲਓ ਉਹ ਵਧੀਆ ਰਿਜ਼ਲਟ ਦੇਵੇ।
ਠੀਕ ਹੈ ਬਈ।
ਠੀਕ ਹੈ ਜੀ।
ਨਵੇਂ
ਸਾਲ ਇੱਕ ਸਾਲ ਨਾ ਬੰਦੇ ਦਾ ਖਰਾਬ ਹੋਵੇ, ਪੂਰਾ ਸਾਲ ਲੱਗ ਜਾਂਦਾ ਮਿਹਨਤ ਬੱਚਾ ਤਿਆਰ ਕਰਨ ਤੇ, ਕੁੱਕੜ ਬਣਾਉਣ ਤੇ।
ਨਵੇਂ ਬੰਦੇ ਬਈ ਕਹਿ ਦਿੰਦੇ ਆ ਵੀ ਜਿਹੜੇ ਪੁਰਾਣੇ ਖਿਡਾਰੀ ਆ ਉਹ ਬੱਚਾ ਦਿੰਦੇ ਨਹੀਂ ਕਹਿੰਦੇ, ਇਹਦਾ ਫਿਰ ਕੀ ਹੱਲ ਹੋਣਾ ਚਾਹੀਦਾ ਵੀ ਬੱਚਾ ਨਵੇਂ ਬੰਦੇ ਲੈਣ ਕਿੱਥੋਂ ਜਾਂ ਕਿੰਨਾ ਟਾਈਮ ਲੱਗਦਾ ਬੱਚਾ ਲੈਣ?
ਬੱਚੇ ਅਸੀਂ ਦੇ ਦਈਏ ਬਈ, ਬੇਕਦਰੀ ਵਾਲੀ ਹੁੰਦੀ ਹੈ ਬੱਚੇ ਦੀ।
ਹੂੰ। ਅੱਛਾ ਜੀ।
ਮੰਨ ਲਓ ਅਸੀਂ ਜਿਨ੍ਹਾਂ ਨੂੰ ਮੰਨ ਲਓ ਦਿੱਤੇ ਆ ਕਰੇ ਆ, ਉਹ ਸਾਂਭ ਸੰਭਾਲ ਇੰਨੀ ਵਧੀਆ ਨਹੀਂ ਕਰਦੇ। ਮੰਨ ਲਓ ਜਿਵੇਂ ਅਸੀਂ ਆਪਦੇ ਘਰ ਜਾਨਵਰਾਂ ਦੀ ਸਾਂਭ ਸੰਭਾਲ ਕਰਦੇ ਹਾਂ, ਉਹ ਫਿਰ ਬੱਚੇ ਨੂੰ ਵਧੀਆ ਸਾਂਭ ਸੰਭਾਲ, ਉਹਦਾ ਰਿਜ਼ਲਟ ਫਿਰ ਵਧੀਆ ਨਹੀਂ ਮਿਲਦਾ ਬਈ।
ਠੀਕ ਹੈ।
ਠੀਕ ਹੈ, ਬੱਚਾ ਅਸੀਂ ਦੇ ਦਾਂਗੇ, ਕੋਈ ਚੱਕਰ ਨਹੀਂ, ਪਰ ਬੱਚੇ ਨੂੰ ਸਾਂਭ ਜ਼ਰੂਰੀ ਹੈ।
ਸਾਂਭ ਸੰਭਾਲ ਜ਼ਰੂਰੀ। ਠੀਕ ਹੈ।
ਹਾਂ।